ਜੀ ਤਾਂ ਦੋਸਤੋ, ਜ਼ਿਲ੍ਹਾ ਤਰਨ ਤਾਰਨ, ਸ਼ਹਿਰ ਪੱਟੀ। ਇਹ ਭਾਜੀ ਕਿਹੜਾ ਜਗ੍ਹਾ ਵਾ, ਕਿਹੜੀ ਸਾਈਡ ਵਾ?
ਵਾਰਡ ਨੰਬਰ ਨੌਂ ਵੀਰ ਜੀ।
ਵਾਰਡ ਨੰਬਰ ਨੌਂ। ਤੇ ਹੁਣ ਇਹਨਾਂ ਨੇ ਸੱਪ ਵੇਖਿਆ ਸੀ ਤੇ ਜਿੱਦਾਂ ਤੁਸੀਂ ਮਤਲਬ ਮੌਜੂਦ ਜਿਹਾ ਭਾਜੀ ਨਾਲ ਭਾਜੀ, ਲੋਕੀ ਕਹਿੰਦੇ ਮੈਂ ਆਪਣੇ ਸੱਪ ਛੱਡ ਛੱਡ ਕੇ ਲੋਕਾਂ ਦੇ ਘਰਾਂ 'ਚ ਫੜੀ ਜਾਂਦਾ।
ਨਹੀਂ ਨਹੀਂ ਭਾਜੀ, ਆਦੇ ਸੱਪ ਬਾਹਰੋਂ ਆਇਆ, ਸਿੱਧਾ ਬਾਥਰੂਮ 'ਚ ਵੜ ਗਿਆ ਆ ਕੇ।
ਤੁਸੀਂ ਦੇਖਿਆ ਤੇ ਮੈਂ ਤੁਸੀਂ ਕੰਟੈਕਟ ਕੀਤਾ, ਆਪਾਂ ਹਾਜ਼ਰ ਹੋ ਗਏ ਆ।
ਹਾਂਜੀ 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 ਬਾਬਾ ਜੀ।
ਉਹ ਪਤਾ ਗੱਲ ਕੀ ਆ, ਜਦੋਂ ਹਨੇਰੇ ਸਵੇਰੇ ਜਾਈਦਾ ਵਾ, ਬੜੇ ਮੋਬਾਈਲ ਖੁਆ ਲਏ ਆ, ਬੜਾ ਮੋਟਰਸਾਈਕਲ ਖੁਆ ਲਏ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਬਾਬਾ ਜੀ।
ਜਦੋਂ ਲੋਕ ਰੁਪਈਏ ਦੀ ਹੈਲਪ ਨਹੀਂ ਕਰਦੇ, ਫਿਰ ਲੋੜ ਵੇਲੇ ਅਸੀਂ ਜਦੋਂ ਕਿਸੇ ਨੂੰ ਲੋੜ ਪਊਗੀ, ਫਿਰ ਅਸੀਂ ਕਿਹਦੀ ਹੈਲਪ ਕਰਾਂਗੇ?
ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ। ਅਸੀਂ ਤੇ ਬਾਬਾ ਜੀ ਤੁਹਾਡੀ ਵੀਡੀਓ ਵੇਖਦੇ ਆ, ਵੀਡੀਓ ਵੇਖ ਕੇ ਤੁਹਾਨੂੰ ਕੰਟੈਕਟ।
ਭਾਜੀ ਪੰਦਰਾਂ ਸੌ, ਮੈਂ ਪੰਦਰਾਂ ਸੌ ਵੀਡੀਓ ਨੈਟ ਤੇ ਪਾਈ ਹੈ,
ਹਾਂਜੀ ਹਾਂਜੀ ਬਾਬਾ ਜੀ।
ਆਹੋ, ਮੈਂ ਵੇਖਿਆ
ਯਕੀਨ ਮੰਨੋ ਮੈਨੂੰ ਪੰਦਰਾਂ ਰੁਪਏ
ਬਾਬਾ ਜੀ, ਬਾਬਾ ਜੀ, ਵੀਡੀਓ ਤੁਹਾਡੀ ਲਾਈਕ ਕਰੀਦੀ ਆ, ਸ਼ੇਅਰ ਕਰੀਦੀ ਨਾਲ।
WhatsApp ਤੇ, YouTube ਤੇ ਵਾਧੂ ਹੁੰਦੇ।
ਪੰਦਰਾਂ ਰੁਪਈਏ ਵੀ ਨਹੀਂ ਆਉਂਦੇ। ਮੈਂ ਹੁਣ ਵੀ ਆਣਾ ਕਿ ਮੈਨੂੰ ਥੋੜੇ ਬਹੁਤੇ
ਅਸੀਂ ਤੇ ਸ਼ਹਿ- ਅਸੀਂ ਤੇ ਸ਼ਹਿਰ ਅਸੀਂ ਤੇ ਸ਼ਹਿਰ ਵਾਲਿਆਂ ਨੂੰ ਇਹੋ ਬੇਨਤੀ ਕਰਦੇ ਆ, ਆਪਣੇ ਬਾਬਾ ਜੀ ਦੀ ਵੀਡੀਓ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਜਿਹੜੇ ਏਡਾ ਵਧੀਆ ਕੰਮ ਕਰਦੇ ਪਏ ਆ, ਹਰ ਸੱਪ ਬਾਰੇ ਦੱਸਦੇ ਆ।
ਆਓ ਆ ਜਾ ਇੱਧਰ ਆ।
ਹਾਂਜੀ।
ਜਗ੍ਹਾ ਬੜੀ ਸੁੱਕੀ ਦੀ ਆ, ਕਦੀ ਭੈਣ ਦਾ ਕਦੀ ਉਧਰ ਹੋ ਜਾਂਦਾ, ਕਦੀ ਉਧਰ ਹੋ ਜਾਂਦਾ। ਉਹ ਵੇਖ ਥੱਲੇ ਆ।
ਉਹ ਡੇ ਪਿਆ, ਉਹੀ ਹੈ ਜੀ। ਪਰੇ ਹੋ, ਪਰੇ ਹੋ, ਪਰੇ ਹੋ।
ਪਰੇ ਰਹੋ।
ਆਓ ਜੀ। ਬਾਹਰ ਆ ਜਾਓ, ਬਾਹਰ ਬਾਹਰ ਆ ਜਾਓ, ਬਾਹਰ ਹੋਵੇ ਲੈ ਆਂਦਾ ਬਾਬੇ ਨੇ ਫੜ ਕੇ। ਪਰੇ ਹੋ, ਬਾਹਰ ਆ ਜਾਓ। ਆ ਜੀ ਕੱਟਤਾ ਜੀ ਬਾਬਾ ਜੀ ਦੇ ਸੱਪ ਨੇ ਜੀ।
ਜੈ ਮੇਰੇ ਸ਼ੰਕਰ ਬਾਬਾ, ਜੈ ਮੇਰੇ ਭੋਲੇਨਾਥ,
ਦੋ ਵਾਰੀ ਕੱਟਤਾ ਜੀ ਬਾਬਾ ਜੀ ਦੇ ਸੱਪ ਨੇ ਜੀ।
ਜੈ ਮੇਰੇ ਭੋਲੇਨਾਥ, ਜੈ ਭੋਲੇਨਾਥ,
ਆ ਲਓ ਜੀ, ਆ ਲਓ ਜੀ, ਆ ਜੀ, ਆ ਚੈੱਕ ਕਰੋ ਜੀ।
ਜੈ ਮੇਰੇ ਸ਼ੰਕਰ ਬਾਬਾ, ਜੈ ਮਹਾਦੇਵ, ਜੈ ਮੇਰੇ ਸ਼ੰਕਰ ਬਾਬਾ। ਧੱਕਾ ਕਰਦਾ ਯਾਰ, ਮੈਂ ਤੇਰੇ ਨਾਲ ਇੰਨਾ ਪਿਆਰ ਨਾਲ ਕਰਦਾ ਤੇ ਤੂੰ ਫਿਰ ਬਾਈਟ ਕਰਦਾ ਹੈ। ਵੱਢ ਲੈ, ਵੱਢ ਵੱਢ ਲੈ, ਖੁਸ਼ ਹੋ ਜਾ, ਤੂੰ ਨਾ ਨਾਰਾਜ਼ ਹੋਈ, ਠੀਕ ਆ? ਜੈ ਮਹਾਦੇਵ, ਜੈ ਭੋਲੇਨਾਥ, ਜੈ ਮੇਰੇ ਸ਼ੰਕਰ ਬਾਬਾ। ਦੋਸਤੋ, ਜਿੱਦਾਂ ਕਿ ਬਹੁਤ ਬਿਊਟੀਫੁਲ ਸੱਪ ਹੈ, ਬਹੁਤ ਪਿਆਰਾ ਸੱਪ। ਬੇਸ਼ੱਕ ਇਹਨੇ ਸਾਨੂੰ ਬਾਈਟ ਕਰਤਾ, ਪਰ ਹਮੇਸ਼ਾ ਹੀ ਇਹਨਾਂ ਦੀ ਜਾਨ ਬਚਾਉਣ 'ਚ ਯਕੀਨ ਰੱਖਦੇ ਹਾਂ। ਦੋਸਤੋ, ਜ਼ਿਲ੍ਹਾ ਤਰਨ ਤਾਰਨ, ਸ਼ਹਿਰ ਪੱਟੀ। ਕਾਫੀ ਚੀਜ਼ਾਂ ਦੀ ਅਸੀਂ ਦੇਸੀ ਦਵਾਈ ਕਰਦੇ ਹਾਂ। ਕਿਸੇ ਦਾ ਟਾਈਫਾਇਡ ਨਾਲ ਠੀਕ ਹੁੰਦਾ ਹੈ, ਕਿਸੇ ਨੂੰ ਯੂਰੀਆ ਕੈਸਟ ਆ, ਕਿਸੇ ਨੂੰ ਪੀਲੀਆ ਵਾ। ਸਰ, ਬਹੁਤ ਤਰ੍ਹਾਂ ਦੀ ਦੇਸੀ ਦਵਾਈ ਬਣਾਉਂਦੇ ਆ। ਆਹ ਦੇਖੋ, ਆਹ ਦੇਖ ਲਿਆ ਬੜਾ ਬਲੱਡ ਦਿਖਦਾ ਨਾ?
ਆਹੋ, ਠੀਕ।
ਆਹ ਦੇਖੋ, ਇੱਥੇ ਵੀ ਹੱਥ ਉੱਪਰ ਦਿਖਣਾ, ਇਧਰਲੇ ਬੰਨੇ ਵੀ ਦਿਖਣਾ। ਦੇਖੋ, ਇਹ ਦੇਖੋ, ਇਹ ਦੇਖੋ, ਇਹ ਦੇਖੋ।
ਮੈਂ ਵੱਢਣ ਲਿਆ ਹੋਇਆ। ਹੋਵੇ।
ਤੁਸੀਂ ਤਾਂ ਪੱਟੀ ਤੇ ਜੇ ਤੁਸੀਂ ਦੱਸ ਦਿਓ ਕੋਈ ਕੱਢਿਆ ਜ਼ਹਿਰ। ਹਾਂਜੀ ਮਾਤਾ ਜੀ, ਕੁਛ ਕੱਢਿਆ ਜ਼ਹਿਰ? ਕਿੰਨਾ ਕੁ ਸੌਖਾ ਵਾ ਕੰਮ ਮੇਰਾ। ਹਾਂਜੀ, ਬੜਾ ਔਖਾ ਕੰਮ ਮੇਰਾ। ਤੇ ਮੈਂ ਫੇਰ ਵੀ ਆਪਣੀ ਲਾਈਫ 'ਚ ਬਾਈਆਂ ਸਾਲਾਂ 'ਚੋਂ ਆਪਣੇ ਜ਼ਿਲ੍ਹੇ ਦੀ ਸੇਵਾ ਕਰਨ ਡਿਆ, ਤੇ ਮੇਰੇ ਕੋਲ ਅਜੇ ਤੱਕ ਮੇਰਾ ਘਰ ਨਹੀਂ ਆਪਣਾ ਹੈਗਾ, ਤੇ ਫੇਰ ਵੀ ਨੇਰੇ ਸਵੇਰੇ ਆਈਦਾ ਇਹ ਚੀਜ਼ਾਂ ਦੇ ਉੱਤੇ। ਕਿਸੇ ਨੂੰ ਦੰਦੀ ਵੱਢੀ ਹੁੰਦੀ ਤੇ ਹੁਣ ਨੂੰ ਸਾਰਿਆਂ ਨੂੰ ਸਿਆਪਾ ਪਿਆ ਹੋਣਾ ਸੀ, ਪੂਰੇ ਮਹੱਲੇ ਨੂੰ ਪਿਆ ਹੋਣਾ ਸੀ ਕਿ ਇਹਨੂੰ ਖੜੀਏ ਕਿੱਥੇ। ਤੇ ਰੋਜ਼ ਇਹ ਚੀਜ਼ਾਂ ਨੂੰ ਸੇਵ ਕਰੀਦਾ। ਇਹ ਵੀ ਨਹੀਂ ਕਿ ਇਹਨੂੰ ਮਾਰਦਾ, ਇਹਨੇ ਦੰਦੀ ਵੱਢਤੀ, ਬਿਲਕੁਲ ਨਹੀਂ। ਇਹਨੂੰ ਛੱਡਦਿਆਂ ਦੀ ਵੀਡੀਓ ਨਾਲ ਅਟੈਚ ਕਰਕੇ ਪਾਵਾਂਗੇ। ਦੋਸਤੋ, ਨੰਬਰ ਪਚਾਨਵੇਂ ਬਾਨਵੇਂ ਨੜਿਨਵੇਂ ਤਰੇਹਠ ਤੇ ਪੈਂਤੀ। ਲਾਈਕ, ਸ਼ੇਅਰ, ਕਮੈਂਟ ਕਰਨਾ ਕਰ ਦੋ, ਨਹੀਂ ਕਰਨਾ ਨਾ ਕਰ ਦੋ, ਆਪਣੀ ਜੰਕਰ ਜੰਕਰ ਆ। ਜੈ ਭੋਲੇਨਾਥ। ਵੈਸੇ ਵੀ ਸਾਵਣ ਦਾ ਮਹੀਨਾ ਚੱਲ ਰਿਹਾ ਦੋਸਤੋ। ਕੱਟ।